ਹਾਂਜੀ ਵਾਹਿਗੁਰੂ ਜੀ, ਅੱਜ ਆਪਣੇ ਕੋਲੇ ਬਾਈ ਬੁਰਜ ਮਹਿਮੇ ਤੋਂ ਪਹੁੰਚਿਆ ਬਾਈ ਬੋਹੜ। ਬਹੁਤ ਮਿਹਨਤ ਕਰਦਾ ਬਾਈ, ਪੂਰੇ ਪਿੰਡਾਂ ਦੇ ਵਿੱਚੋਂ ਗੱਟੇ ਇਕੱਠੇ ਕਰਕੇ ਮੁੱਲ ਗੱਟੇ ਲੈ ਕੇ ਕਿਸਾਨ ਵੀਰਾਂ ਤੋਂ ਤੇ ਵੱਡੇ ਪੱਲੜ ਬਣਾਉਂਦਾ ਤੇ ਛੋਟੀਆਂ ਪੱਲੀਆਂ ਬਣਾਉਂਦਾ। ਤੇ ਬਾਈ ਆਪਣੇ ਕੋਲ ਇੱਕ ਵਾਰੀ ਪਹਿਲਾਂ ਵੀ ਆਇਆ ਸੀਗਾ ਤੇ ਅੱਜ ਵੀ ਆਇਆ, ਤੇ ਅਸੀਂ ਸੰਤਾਂ ਦੇ ਟੱਲੇ ਤੇ ਜੋ ਪੱਲੜ ਬਣਾਉਣੇ ਸੀਗੇ ਤੇ ਬਾਈ ਨਾਲ ਰਾਬਤਾ ਕੀਤਾ ਤੇ ਬਾਈ ਕਹਿੰਦਾ ਵੀ ਮੈਂ ਘਰੋਂ ਜੇ ਕਿਸੇ ਨੇ ਰੇਹ ਵਾਲੇ ਗੱਟੇ ਕਿਸਾਨ ਵੀਰ ਨੇ ਵੇਚਣੇ ਆ, ਮੈਂ ਉਹ ਵੀ ਲੈ ਲੈਣਾ, ਤੇ ਜੇ ਕਿਸੇ ਨੇ ਪੱਲੜ ਬਣਾਉਣੇ ਆ ਵੱਡੇ ਜਾਂ ਛੋਟੀਆਂ ਪੱਲੀਆਂ ਬਣਾਉਣੀਆਂ ਤੇ ਉਹ ਬਾਈ ਨਾਲ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਛੋਟੀਆਂ ਪੱਲੀਆਂ ਦਾ ਕੀ ਰੇਟ ਆ ਜੀ ਬਣਾਈ ਦਾ?
ਅੱਠ ਰੁਪਏ ਗੱਟਾ ਜੀ।
ਅੱਠ ਰੁਪਏ ਗੱਟਾ।
ਹਾਂਜੀ।
ਠੀਕ ਆ, ਠੀਕ ਆ।
ਸਿਲਾਈ ਹੁੰਦੀ ਹੈ ਜੀ, ਕੰਨੀ ਸਾਰੇ ਪਾਸੋਂ ਲੇੜੀ ਹੁੰਦੀ ਹੈ ਜੀ।
ਅੱਛਾ ਅੱਛਾ, ਡਬਲ ਸਿਲਾਈ ਹੁੰਦੀ ਹੈ ਤੇ ਕੰਨੀ ਜਿਹੜੀ ਸਾਰੇ ਪਾਸੇ ਲੇੜੀ ਹੁੰਦੀ ਹੈ। ਸਹੀ ਗੱਲ ਆ ਵੀ ਲੇੜ ਕੇ ਗੱਟਾ ਵੀ ਪੱਲੀ ਪਾਟ ਦੇਣਗੀ।
ਹਾਂਜੀ।
ਤੇ ਜੇ ਕਿਸੇ ਨੇ ਗੱਟਾ ਵੇਚਣਾ ਹੋਵੇ ਉਹ ਕੀ ਰੇਟ ਲੈਣੇ ਆ?
ਉਹੀ ਅੱਡੋ ਅੱਡੀ ਰੇਟ ਹੁੰਦੇ ਆ ਜੀ, ਸਾਢੇ ਪੰਜ, ਸਾਢੇ ਪੰਜ, ਛੇ ਇਸ ਤਰ੍ਹਾਂ ਹੁੰਦੇ ਜੀ।
ਅੱਛਾ ਵੀ ਸਾਢੇ ਪੰਜ ਰੁਪਏ, ਛੇ ਰੁਪਏ।
ਹਾਂ, ਦੇਖ ਕੇ ਹੁੰਦਾ ਜੀ ਗੱਟੇ।
ਠੀਕ ਆ, ਠੀਕ ਆ ਜੀ, ਠੀਕ ਹੈ। ਤੇ ਚਲੋ ਬਾਈ ਜੀ, ਬਾਈ ਨਾਲ ਸੰਪਰਕ ਕਰਿਓ। ਬਾਈ ਦਾ ਨਾਂ ਹੈਗਾ ਬੋਹੜ ਬੁਰਜ ਮਹਿਮਾ। ਬਾਈ ਜੀ ਨੰਬਰ ਬੋਲ ਦਿਓ ਆਪਦਾ।
ਨੰਬਰ ਹੈਗਾ ਜੀ ਅਠੱਤਰ ਤਿੰਨ ਸੌ ਸੱਤਰ ਚੁਰਾਸੀ ਤਿੰਨ ਸੌ ਅਠਤਾਲੀ।
ਠੀਕ ਹੈ ਜੀ, ਬਾਈ ਨਾਲ ਜਰੂਰ ਸੰਪਰਕ ਕਰਿਓ। ਤੇ ਬਾਈ ਜੀ ਮੈਂ ਵੀ ਪੱਲੀਆਂ ਲਈਆਂ ਦੋ ਇਹਨਾਂ ਤੋਂ, ਬਾਈ ਤੋਂ ਬਾਈ ਤੋਂ ਮੈਂ ਵੀ ਦੋ ਪੱਲੀਆਂ ਲਈਆਂ ਬਾਈ ਬੋਹੜ ਤੋਂ। ਤੇ ਮੈਂ ਕਿਹਾ ਬਾਈ ਜੀ ਥੋੜੇ ਆਪਾਂ ਖਿਲਾਰ ਕੇ ਦੇਖੀਏ ਪੱਲੀ ਨੂੰ, ਤੇ ਮੈਂ ਕਿਹਾ ਬਾਈ ਕਿਤੇ ਐ ਨਾ ਕਹਿੰਦਾ ਹੋਵੇ ਯਾਰ ਵੀ ਰੇੜ ਲੇੜ ਪਾਸੇ ਤੇ ਮਾਰੀ ਨਾ ਹੋਵੇ। ਤੇ ਆ ਬਾਈ ਜੀ ਪਾਸੇ ਤੇ ਲੇੜ ਮਾਰ ਕੇ ਵਧੀਆ ਦੂਰੀ ਸਿਆਉਣਾ ਬਾਈ ਜੀ। ਆ ਦੇਖੋ ਦੂਰੀ ਸਿਆਉਣ ਮਾਰਦਾ ਬਾਈ। ਤੇ ਆ ਪੰਜ ਗੱਟਿਆਂ ਦੀ ਬਾਈ ਪੱਲੀ?
ਹਾਂਜੀ, ਪੰਜਾਂ ਦੀ।
ਇਹ ਬਾਈ ਜੀ ਪੰਜ ਗੱਟਿਆਂ ਦੀ ਪੱਲੀ ਤੇ ਬਾਈ ਚਾਰ ਗੱਟਿਆਂ ਦੀ ਪੱਲੀ ਛੋਟੀ ਰਹਿ ਜਾਂਦੀ ਹਨਾ?
ਹਾਂਜੀ, ਤੂੜੀ ਨੂੰ ਕੰਮ ਨਹੀਂ ਆਉਂਦੀ ਜੀ।
ਉਹ ਤੂੜੀ ਨੂੰ ਕੰਮ ਨਹੀਂ ਆਉਂਦੀ। ਬਾਈ ਤੋਂ ਮੈਂ ਮੈਂ ਕਿਹਾ ਵੀ ਆਪਾਂ ਬਾਈ ਤਾਂ ਕਰਦੇ ਨਹੀਂ, ਮੈਂ ਕਿਹਾ ਯਾਰ ਤੇ ਗੱਟੇ ਗੁੱਟੇ ਆਪਣੇ ਕੋਲੇ ਹੁੰਦੇ ਨੇ ਤੇ ਪੱਲੀਆਂ ਬਾਈ ਜੀ ਕਈ ਵਾਰੀ ਘਰੇ ਕੰਮ ਦੇ ਦਿੰਦੀਆਂ, ਜਿਵੇਂ ਆਪਾਂ ਘਰੇ ਕਣਕ ਦਾ ਆਟੇ ਵਾਸਤੇ ਕਣਕ ਪੀਹਣ ਕਰਨੀ ਹੈ। ਤੇ ਬਹੁਤ ਵਧੀਆ ਬਾਈ ਜੀ, ਰੂਹ ਖੁਸ਼ ਹੋ ਗਈ ਬਾਈ ਦਾ ਕੰਮ ਦੇਖ ਕੇ। ਤੇ ਬਾਈ ਜੀ ਬਹੁਤ ਮਿਹਨਤੀ ਹੈ, ਮਿਹਨਤ ਦਾ ਆਪਾਂ ਮੁੱਲ ਪਾਇਆ ਕਰੋ ਬਾਈ ਜੀ। ਤੇ ਬਾਈ ਦਾ ਪਿੰਡ ਆਪਣਾ ਗਵਾਂਢੀ ਪਿੰਡ ਬੁਰਜ ਮਹਿਮਾ ਬਾਈ, ਤੇ ਬਾਈ ਨਾਲ ਬਾਈ ਜਰੂਰ ਸੰਪਰਕ ਕਰਿਓ। ਧੰਨਵਾਦ ਜੀ।